ते बाहर रोष प्रदर्शन करते जोरदार नारेबाजी की थी। मामला बैंक दे एक मुलाजम वालों कई लोगों नाल करोड़ों की ठगी करके फरार होता है ये मुलाजम लोगों को अकाउंट में जमा कराने दे एफडी बनवाउंडी नाते पैसे ले लेना ले सी नाते जमा नहीं करवाउंडा सीधी फेल फिर जब रोला पैना शुरू हुआ तब बैंक का ये मुलाजम नौकरी छाड़ के फरार हो गया लोग पिछले तीन महीने तो, तो बैंक के चक्कर लगा रहे हैं अति उन्ना आश्वासन दवाया जाता है कि, कि तुम्हारे तो पैसे जल्द मिल जाएंगे पर तीन महीने बीत जाने तो बाद भी लोगों को कोई राहत नहीं मिली अति तंग आके लोगों ने आज बैंक का की किया अति कहा कि जे साड़ी रकम सानू वापस ना मिली तो अनमिथे समय धरना लगाया जाएगा

ਮੇਰੇ ਸਾਨੂੰ ਆਖਿਆ ਮੈਂ ਹੈ 100 ਲੱਖ ਮੇਰਾ ਖਤਮ ਹੋ ਗਿਆ ਇੰਟਰੀ ਕਰਾਂ ਨਜਰਾਂ ਦਾ ਇਹ ਕੋਈ ਗੱਲ ਨਹੀਂ ਪੈਸੇ ਤੇ ਮਿਲ ਜਣਗੇ ਉਹ ਕਰ ਕੈਸੀ ਨਹੀਂ ਪੁੱਛਿਆ ਆਂਦਾ ਕੁਝ ਸਕੀਮ ਲੱਗ ਜਾਂਦੀ ਏ ਪੈਸੇ ਤੇ ਅਕਾਊਂਟ ਚ ਇਹਨੇ ਲਿਖਿਆ ਅਕਾਊਂਟ ਤੇ ਮੇਰੇ ਕੰਪਨੀ ਦੇ ਡੇਟਾ ਤੇਰੇ ਇਨੇ ਪੈਸੇ ਆ ਗਏ ਆ ਹਾਂ ਤੇ ਆ ਜਾਣਗੇ ਅਕਾਊਂਟ ਦੇ ਕੋਈ ਪਹਿ ਆ ਨਹੀਂ ਆ ਇਹ ਸਾਰੇ ਚਾਹ ਉਪਰ ਆ ਇਹਨਾਂ ਹੁੰਦਾਂ ਦੇ ਗੱਲ ਇਹਨੇ ਕਿਉਂ ਨਾ ਪੜਿਆ ਇਹਨਾਂ ਪੜਨਾ ਚਾਹੀਦਾ ਸੀ ਉੱਥੇ ਦੀ ਜੋ ਕਿ ਤੇਰੇ ਨਾਮਾ ਨਹੀਂ ਪਤਾ ਕਾਜ ਜਾਂਦਾ ਨਾ ਦੇ ਨੀ ਭਾਗ ਅੱਛਾ ਬੈਂਕ ਵਾਲੇ ਕੀ ਕਹਿੰਦੇ ਨੇ ਦੇਖ ਲੈ ਉਹ ਦਿਨ ਆਏ ਐ ਅੰਮ੍ਰਿਤਸਰੋਂ ਅੰ데 1 ਮਹੀਨਾ ਤੈਨੂੰ ਪੈਸੇ ਮਿਲ ਜਾਣਗੇ ਅੰ데 ਐ ਅੰਮ੍ਰਿਤਸਰੋਂ ਆਏ ਐ ਅੰ데 1 ਮਹੀਨਾ ਦਾ ਤੈਨੂੰ ਮਿਲ ਜਾਣਗੇ ਆ 3 ਮਹੀਨੇ ਹੋ ਗਏ ਆ ਕੋਈ ਪੈਸੇ ਨਹੀਂ ਦੇਣ ਦੇ ਇਹ ਜੁਮੀਰ ਬੈਂਕ ਆ ਗਈ ਐ ਬੈਂਕ ਨੂੰ ਪੈਸੇ ਜਵਾਂ ਕਰਾਇਆ ਇਹ ਥੋੜਾ سارے ਪੈਸੇ ਕਢਾ ਕੇ ਗੰਗਿਆ ਉਹ ਫਿਰ ਕੋਟ ਟੁੱਟ ਮਰ ਮੇਰਾ ਨਾਮ ਹਰਦੀਪ ਸੀ ਮੇਰਾ ਬੱਚਾ ਬਾਹਰ ਇੰਦਾ ਨਿਸ਼ਾਨ ਸਿੰਘ ਉਹਦਾ 4.5 ਲੱਖ ਰੁਪਈਆ ਇਹਨੇ ਕਢ ਲਿਆ ਸਾਰਾ ਹੀ ਠੀਕ ਆ ਸਾਡੀ ਬੇਟੀ ਆਈ ਕਢਾਉਣ ਨਾ ਹੋ ਤੇ ਗਾੜੀ ਖਾਤਾ ਵੇਲਾ ਠੀਕ ਆ ਤੇ ਆਹੀਂ ਵੇਖਿਆ ਵੀ ਇਹ ਛੇਤੀ ਮਹੀਨੇ ਨੂੰ ਮਿਲ ਜਣੇ ਤੁਹਾਨੂੰ ਤਿੰਨ ਮਹੀਨੇ ਹੋ ਜਦੇ ਕੋਈ ਪੈਸਾ ਨਹੀਂ ਇਹਨਾਂ ਨੂੰ ਮਿਲਿਆ ਆਉਂਦੀਆਂ ਫੇਰਾ ਮਾਰ ਕੇ ਚਲ ਜਣੇ ਠੀਕ ਆ ਸਾਰਾ ਛੇਤੀ ਇਹਨਾਂ ਸਾਰੇ ਬੰਦੇ ਨੇ ਘਬੜਾ ਕੀਤਾ ਵਾ ਨਾ ਕੱਲੇ ਦਾ ਲਾਉਂਦੇ ਵੇਖੋ ਜੀ ਇਹ ਸਾਰੇ ਸਾਰਿਆਂ ਦਾ ਵਾ ਉਹ ਸਟਾਫ ਬਦਲਤਾ ਇਹਨਾਂ ਨੇ ਹੁਣ 75 ਨੂੰ ਕੀ ਅਹੀਂ ਇਹ ਕਹਨਗੇ ਸਾਡੇ ਮਤਲਬ ਪੈਸੇ ਜਿਹੜੇ ਮਿਲਣੇ ਚਾਹੀਦੇ ਸਾਨੂੰ ਉਹ ਪੈਸੇ ਇੱਥੇ ਜਮ੍ਹਾਂ ਕਰਾਏ ਸੀ ਜੇ ਕਦੀ ਆਦੇ ਬੰਬਰ ਜਾਓ ਕਦੀ ਜ ਆਹੀਂ ਮਤਲਬ ਕੀ ਹੋਏ ਐਕਾਊਂਟ ਦੇ ਪੈਸੇ ਜਮ੍ਹਾਂ ਕਰਾਏ ਆਹੀਂ ਆ ਬਸਾਰਾ ਚ ਲੈਣ ਜਾਈਏ ਠੀਕ ਆ ਆ ਬੈਂਕ ਚ ਜਮ੍ਹਾਂ ਆ ਪੈਸੇ ਦੇਗੀ ਤੇ ਮੇਰਾ ਨਾਮ ਸਤਿੰਦਰ ਸਿੰਘ ਆ ਜੀ ਤੇ ਮੇਰੇ ਰਿਸ਼ਤੇਦਾਰਾਂ ਦਾ ਅਕਾਊਂਟ ਆ ਇੱਥੇ ਮੇਰੇ ਨਾਲ ਮਾਮਾ ਜੀ ਇਹਨਾਂ ਦਾ ਤੇ ਇਹਨਾਂ ਦਾ ਤਕਰੀਬਨ 1.4 ਲੱਖ ਰੁਪਏ ਸੀ ਅਕਾਊਂਟ ਵਿੱਚ ਤੇ ਜਦੋਂ ਇਹਨਾਂ ਨੇ ਜਮ੍ਹਾਂ ਕਰਾਇ ਸੀ ਪੈਸੇ ਉਦੋਂ ਮੌਕੇ ਤੇ ਜਿਹੜਾ ਅਕਾਊਂਟੈਂਟ ਸੀ ਉਹ ਤਲਵਿੰਦਰ ਸਿੰਘ ਸੀ ਜਿਹੜਾ ਆਪਣਾ ਮੈਨੇਜਰ ਸਾਹਿਬ ਸੀ ਉਹ ਸੀ ਅੰਕਿਤ ਗੋਇਲ ਉਹਦੇ ਨਾਲ 3.4 ਲੱਖ ਇੰਨਾ ਕੋ ਸਟੇਟਮੈਂਟ ਆਉਦੀ ਪੈਸੇ ਆਂਦੀ ਸਾਰਾ ਕੁਝ ਇੰਨਾ ਕੋ ਪ੍ਰੂਫ ਆ ਉਸ ਤੋਂ ਬਾਅਦ ਇਹਨਾਂ ਦੇ ਪੈਸੇ ਕਿੱਧਰ ਇਹਨਾਂ ਨੇ ਕਰਤੇ ਕਿਵੇਂ ਕਰਤੇ ਸਾਨੂੰ ਕੁਝ ਨਹੀਂ ਪਤਾ ਜਦੋਂ ਅਸੀਂ ਆਣ ਕੇ ਚੈੱਕ ਕੀਤੀ ਆ ਸਾਡਾ ਫਿਰਕੋ ਖਾਤਾ ਨਿਲ ਸੀ ਤਕਰੀਬਨ ਉਹਦੇ ਵਿੱਚ 121 ਰੁਪਏ ਜਾਂ ਕੁਝ ਪੈਸੇ ਬਏ ਸੀ ਹੁਣ 3 ਮਹੀਨੇ ਤੋਂ ਇਹਨਾਂ ਦੇ ਚੱਕਰ ਘੱਟ ਰਹੇ ਆ ਆਪਾਂ ਸਾਰੇ ਹੋਰ ਵੀ ਭੈਣ ਭਰਾ ਸਾਡੇ ਨਾਲ ਆਉਂਦੇ ਆ ਸਾਨੂੰ ਕੋਈ ਨਹੀਂ ਇਹ ਦੱਸ ਰਿਹਾ ਕੁਝ ਨਹੀਂ ਕਰ ਰਿਹਾ ਨਾਲ ਵਿੱਚ ਕਹਿ ਰਿਹਾ ਪੁਲਿਸ ਇਹਨਾਂ ਨੂੰ ਇਨਵੋਲ ਹੋਵਾ ਉੱਥੇ ਆਖਰੀ ਕਰਾਉਣੀ ਆ ਪੁਸ਼ਪ ਕਰਾਉ ਪਰ ਅਸੀਂ ਇੰਨਾ ਕੋ ਲੈਣ ਦੇਰਾਂ ਬੈਂਕ ਕੋ ਪਰ ਇਹ ਸਾਨੂੰ ਕੁਝ ਨਹੀਂ ਦੱਸ ਰਹੇ ਪੂਰਾ ਸਟਾਫ ਇਹਨਾਂ ਚੇਂਜ ਕਰ ਦਿੱਤਾ ਵਾ ਬੈਂਕ ਆਫ ਬਰੋਦਾ ਵਾਲਿਆਂ ਨੇ ਨਵਾਂ ਸਟਾਫ ਲੈ ਆਂਦਾ ਸਾਰਾ ਇਹਨਾਂ ਨੇ ਦੋ ਬੰਦੇ ਇਹਨਾਂ ਦੇ ਜਿਹੜੇ ਆ ਉਹ ਭੱਜ ਚੁੱਕੇ ਆ ਪਰ ਸਾਈਂ ਇਹਦੇ ਵਿੱਚ ਅਸੀਂ ਬਹੁਤ ਜ਼ਿਆਦਾ ਪਰੇਸ਼ਾਨਾ ਲੋਕ ਜਿਨ੍ਹਾਂ ਦੇ ਪੈਸੇ ਆਂ ਖੁਦ ਪਰੇਸ਼ਾਨ ਆ ਇਹ ਸਾਨੂੰ ਇਹ ਇਨਸਾਫ ਮਿਲਣਾ ਚਾਹੀਦਾ ਵਾ ਇਹ ਹੀ ਕਹੀਏ ਆਪਾਂ ਹਾਂਜੀ ਕੀ ਕਹਤੋਂ ਮੈਂ ਨਾਂ ਦਾ ਬਲਜਿੰਦਰ ਸਿੰਘ ਆ ਪਿੰਡ ਕੋਟ ਟੋਡਰ ਮਲਵਾ ਤੇ ਮੇਰੀ ਨੌ ਦੇ ਨਾਮ ਖਾਤਾ ਹੈਗਾ 4.5 ਲੱਖ ਰੁਪਈਆ ਜਮ੍ਹਾਂ ਕਰਾਇਆ ਤੇ ਉਹਦੀ ਰਸੀਦ ਦੇ ਦਿੱਤੀ ਆ ਤੇ 10 ਦਿਨਾਂ ਬਾਅਦ ਅਸੀਂ ਆਏ ਆ ਤਾਂ ਇਹ ਉਹ ਚੜਾਈ ਨਹੀਂ ਮੁਲਕੇ ਹੁੰਦੇ ਨੇ ਕਾਪੀ ਅਜਮਾਨੀ ਵਾਰੀਸ਼ਰ ਬਣਨੀ ਆ ਉਸ ਤੋਂ ਬਾਅਦ 2 ਲੱਖ ਰੁਪਏ ਸਾਡੇ ਘਰ ਰਦਾਂ ਨੇ ਪਾਇਆ account ਦੇ ਵਿੱਚ ਜਮਾ ਆ ਗਿਆ ਇੱਥੇ ਉਸ ਤੋਂ ਬਾਅਦ ਇਹਨੇ ਹੋਰ ਕਿਸੇ ਦੇ account ਦੇ ਵਿੱਚ ਉਹ 2 ਲੱਖ ਰੁਪਏ ਵੀ ਕਰਤਾ 6.5 ਲੱਖ ਰੁਪਏ ਸਾਡਾ ਇਦਾਂ ਹੋ ਗਿਆ ਅਸੀਂ ਰੋਜ਼ ਹੁ ਚੱਕਰ ਕੱਟਣ ਦੇ ਆ ਕਦੀ ਅੱਜ ਆ ਮਿਲ ਜਾਣੇ ਕਦੀ ਕੱਲ ਮਿਲ ਜਾਣੇ ਕਦੀ ਦਾਖਾ ਦੇਣਾਂ ਨੂੰ ਮਿਲ ਜਾਣੇ ਕਦੀ ਮਹੀਨੇ ਨੂੰ ਮਿਲ ਜਾਣੇ ਪੁੱਤ ਸਾਡਾ ਬਾਹਰ ਚੜਾ ਕਮਾਉਣ ਦੇ ਤਰਲੇ ਕਿਦਾਂ ਜਿਆਜਤ ਛੱਡ ਕੇ ਜਾ ਕੇ ਉੱਥੇ ਬੈਠੇ ਇਹ ਕਹੀ ਨਾ ਗਾੜੀ ਇਹਨਾਂ ਨੂੰ ਇੱਕ ਬੇਨਤੀ ਕਰ ਦਿੰਨੇ ਆ ਜੇ ਤੇ ਸਾਡੇ ਪੈਸੇ ਦੇ ਦਿੱਤੇ ਨਹੀਂ ਤੇ ਅਸੀਂ ਧਰਨਾ ਲਾ ਦੇਣਾ ਮੈਂ ਧਰਰਾ ਇਹ ਨਹੀਂ ਆ ਵਿਕਦੇਨ 2 ਦਿਨ ਭਾਵੇਂ ਮਹੀਨਾ ਚੱਲੇ ਤੇ ਪੈਸੇ 10 ਦਿਨ ਚੱਲੇ ਅਸੀਂ ਮੁੜ ਕੇ ਉੱਠਣਾ ਨਹੀਂਗਾ ਜਨਾਜ਼ੇ ਸਾਨੂੰ ਇਨਸਾਫ਼ ਨਾ ਮਿਲਿਆ